ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਇਸ ਲਾਈਵ 'ਚ ਸਵਾਗਤ ਹੈ। ਇਸ ਵੀਰ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਇਹ ਸਾਡੇ ਭਾਜੀ ਨੇ, ਇਹਨਾਂ ਨਾਲ ਸਾਡਾ ਪਿਆਰ ਤਕਰੀਬਨ 12-13 ਸਾਲਾਂ ਦਾ। ਤੇ ਹੈਲੋ ਕਮਿਊਨੀਕੇਸ਼ਨ ਸ਼ਾਪ ਹੈ, ਇਹਨਾਂ ਦੀ ਕੁਆਲਿਟੀ ਚੌਂਕ ਤੁਸੀਂ ਜਾਣਦੇ ਹੋਵੋਗੇ। ਅੱਜ ਕੱਲ੍ਹ ਇਹਨਾਂ ਦੀ ਰੀਲਾਂ ਬਹੁਤ ਵਾਇਰਲ ਹੋ ਰਹੀਆਂ ਨੇ। ਜਿਹੜੇ ਰੇਟ ਤੁਹਾਨੂੰ ਇਸ ਦੁਕਾਨ ਤੇ ਮਿਲਣੇ ਆ ਨਾ, ਮੈਂ ਕਹਿੰਦਾ ਭੁੱਲ ਜਾਓ ਤੁਹਾਨੂੰ ਮਾਰਕੀਟ ਵਿੱਚ ਉਹ ਰੇਟ ਮਿਲੂਗਾ। ਜੋ ਰੇਟ ਦੇ ਉੱਪਰ ਡੀਲ ਦੇਣੀ ਆ, ਉਹਦੇ ਉੱਪਰ ਗਿਫਟ ਦੇਣੇ ਆ, ਉਸ ਤੋਂ ਉੱਪਰ ਇੱਕ ਗਾਰੰਟੀ ਹੁੰਦੀ ਆ, ਉਹ ਵੀ ਆ। ਹੁਣ ਅਸੀਂ ਸਪੈਸ਼ਲ ਜਿਹੜੀ ਤੁਹਾਨੂੰ ਗਿਫਟ, ਮੰਨ ਲਓ ਵੀ ਸਪੈਸ਼ਲ ਜਿਹੜੇ ਪ੍ਰੋਡਕਟ ਨੇ, ਉਹ ਕੀ ਨੇ? ਇੱਕ ਤਾਂ ਘੜੀ ਆਈ ਆ ਨੋਇਸ ਵਾਲੀ, ਇਹਦੇ ਬਾਰੇ ਤੁਹਾਨੂੰ ਭਾਜੀ ਵੀ ਦੱਸਣਗੇ, ਪਹਿਲਾਂ ਮੈਂ ਦੱਸਦਾ ਇਹਦੇ ਵਿੱਚ ਕੀ ਮਿਲਣ ਵਾਲਾ। ਇੱਕ ਤਾਂ ਤੁਹਾਨੂੰ ਫੁੱਲ ਸਕਰੀਨ ਮਿਲ ਜਾਣੀ ਆ, ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ 100 ਫੇਸ ਚੇਂਜ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਅਲੱਗ-ਅਲੱਗ ਸਕਰੀਨਾਂ ਲਾ ਸਕਦੇ ਹੋ। ਸਲੀਪ ਟਰੈਕਿੰਗ ਆ, ਆਟੋਮੈਟਿਕ ਤੁਹਾਡੀ ਘੜੀ ਔਨ ਵੀ ਹੋ ਜੂਗੀ, ਆਫ ਵੀ ਹੋ ਜੂਗੀ। ਬਾਕੀ ਆਪਾਂ ਅਮਰੀਕ ਭਾਜੀ ਤੋਂ ਪੁੱਛਦੇ ਹਾਂ ਇਹਦੇ ਵਿੱਚ ਕੀ ਕੀ ਆ। ਹਾਂਜੀ ਭਾਜੀ।
ਭਾਈ ਸਤਿ ਸ਼੍ਰੀ ਅਕਾਲ ਜੀ, thank you ਪਹਿਲਾਂ ਤਾਂ ਮੇਰੇ ਭਰਾ ਦਾ, ਸਾਡੇ ਲਈ ਸਪੈਸ਼ਲ ਆਇਆ ਸਾਡੇ ਕੋਲ। ਇਹ ਭਾਜੀ ਘੜੀ ਆਪਣੇ ਕੋਲ ਨੋਇਸ ਕੰਪਨੀ ਦੀ ਹੈ, ਇਹ ਸਟਾਰਟਿੰਗ ਰੇਂਜ ਦੀ 1200 ਰੁਪਏ ਦੀ ਹੈ, ਪਰ ਇਹ ਮਾਡਲ ਸਪੈਸ਼ਲ ਹੈਗਾ ਵਾ। ਇਹਦੀ ਖਾਸੀਅਤ ਕੀ ਹੈ? ਇਹ ਸੁਪਰ ਐਮੋਲੇਡ ਸਕਰੀਨ ਦੇ ਵਿੱਚ ਆਇਆ, ਸਪੈਸ਼ਲ ਘੜੀ ਹੈਗੀ ਆ, ਚੈਨ ਵਾਲੀ ਘੜੀ ਆ, ਮਤਲਬ ਕਿ ਵਾਟਰਪ੍ਰੂਫ, ਪਾਣੀ 'ਚ ਭਾਵੇਂ ਡੁਬੋ ਲਓ, IP69
ਆਹ ਘੜੀ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਵਾਟਰਪ੍ਰੂਫ ਆ ਜੀ, ਇੰਨੇ ਰੇਂਜ ਦੇ ਵਿੱਚ ਤੁਹਾਨੂੰ ਵਾਟਰਪ੍ਰੂਫ ਨਹੀਂ ਮਿਲੂਗੀ। ਗਾਰੰਟੀ ਮੇਰੀ ਆ, ਤੁਸੀਂ ਦੁਕਾਨ ਤੇ ਆ ਜਾਓ, ਰੇਟ ਇਸ ਤੋਂ ਵੀ ਘਟਾ ਦਾਂਗੇ। ਹੋਰ ਦੱਸੋ। ਹਾਂਜੀ, ਹੋਰ ਕੀ ਕੀ ਇਹਦੇ ਵਿੱਚ?
ਇਹ ਭਾਜੀ ਇਹਦੇ ਵਿੱਚ ਇੱਕ ਹੋਰ ਘੜੀ ਆਈ ਹੈ, ਇਹ ਬੁਲਟ ਕੰਪਨੀ ਦੀ ਆ, ਲੁੱਕ ਵਾਈਜ਼ ਬਹੁਤ ਸੋਹਣੀ ਹੈ ਇਹ। ਇਹ ਸਿਲਵਰ ਸਟੈਪ 'ਚ ਆ। ਲੈ ਵੀ, ਆ ਵੀ ਮਾੜੀ ਜਿਹੀ ਕਰ ਦੇਣੀ ਗਾ।
ਆਹ ਦੇਖੋ ਘੜੀ। ਹੁਣ ਤੁਸੀਂ ਇਹ ਸੋਚੋਗੇ ਬਈ ਇਹ ਕਿਤੇ ਅਸੀਂ ਅਮਰੀਕਾ 'ਚ ਨਹੀਂ ਬੈਠੇ। ਅਸੀਂ ਅਮਰੀਕਾ 'ਚ ਨਹੀਂ ਬੈਠੇ, ਅਸੀਂ Punjab 'ਚ ਹੀ ਬੈਠੇ ਆ। ਜਿਹੜਾ ਮਾਲ ਸਾਡੇ ਕੋਲੋਂ ਮਿਲਣਾ, ਉਹ ਤੁਹਾਨੂੰ ਕਿਤੋਂ ਨਹੀਂ ਮਿਲਣਾ, ਤੇ ਰੇਟ ਜਿਹੜਾ ਮਿਲਣਾ, ਉਹ ਵੀ Punjab 'ਚ ਪੂਰਾ ਟਰਾਈ ਕਰ ਲਿਓ, ਰੇਟ ਤੁਹਾਨੂੰ ਕਿਤੇ ਨਹੀਂ ਮਿਲਣਾ। ਘੜੀ ਆ, ਘੜੀ ਦੇ ਵਿੱਚ ਫੀਚਰ ਇਹੋ ਜਿਹੇ ਨੇ, ਮੈਂ ਕਹਿੰਦਾ ਹਵਾਈ ਜਹਾਜ਼ ਜਿੰਨੇ।
ਵਾਟਰਪ੍ਰੂਫ, ਐਮੋਲੇਡ ਪਲੱਸ ਇਹ ਕਰਵ ਡਿਸਪਲੇ ਦੇ ਵਿੱਚ ਆ, ਜਿਵੇਂ ਐਪਲ, ਸੈਮਸੰਗ ਚ ਆਉਂਦੀ ਹੈ ਕਰਵ ਡਿਸਪਲੇ, 360 ਰੋਟੇਟ। ਔਰ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਪਾਓਗੇ ਤਾਂ ਫਿਰ ਪਤਾ ਲੱਗੂਗੀ ਫੀਲਿੰਗ ਕਿੱਦਾਂ ਦੀ ਆਉਂਦੀ ਹੈ।
ਮੈਂ ਕਹਿੰਦਾ ਹਵਾਈ ਜਹਾਜ਼ ਜਿੰਨੇ ਫੰਕਸ਼ਨ ਨੇ।
ਇੱਕ ਆ ਸਪੈਸ਼ਲ ਆਫਰ ਲਾਈ ਦੀ ਸੀ ਮੋਬਾਈਲ ਦੇ ਉੱਪਰ।
ਇੱਕ ਆ ਸਪੈਸ਼ਲ ਆਫਰ ਹੈ, 14X phone ਆ।
ਇਹ ਵੀ ਪੂਰਾ ਵਾਟਰਪ੍ਰੂਫ ਆ, ਪਾਣੀ 'ਚ ਡੁਬੋ ਕੇ ਰੱਖ ਲਓ ਘੰਟਾ, ਕੁਛ ਨਹੀਂ।
ਵਾਟਰਪ੍ਰੂਫ ਪੂਰਾ। ਲਾਈਵ ਡੈਮੋ ਹੈਗੀ ਆਪਣੀ?
ਲਾਈਵ ਡੈਮੋ ਕਰਕੇ ਵਿਖਾਈ ਸੀ ਇਹਨਾਂ ਨੂੰ।
ਲਾਈਵ ਡੈਮੋ ਲਾ ਦਾਂਗੇ ਤੁਹਾਨੂੰ ਵੀਡੀਓ ਲਾਈਵ ਡੈਮੋ ਦੀ। ਤੇ ਇਹ ਫੋਨ ਦੇ ਬਾਰੇ ਤੁਹਾਨੂੰ ਭਾਜੀ ਦੱਸਦੇ ਨੇ ਵੀ ਇਹਦੇ ਵਿੱਚ ਕੀ ਕੀ ਫੰਕਸ਼ਨ ਆ।
IP69 rating ਆ, ਚਾਹੇ ਬਰਫ਼ ਦੇ ਵਿੱਚ ਦੱਬ ਲਓ, ਚਾਹੇ ਪਾਣੀ 'ਚ ਪਾ ਲਓ, ਚਾਹੇ ਅੱਗ ਨਾਲ ਸੇਕ ਲੱਗ ਜਵੇ, ਕੁਛ ਨਹੀਂ ਹੁੰਦਾ ਮੋਬਾਈਲ ਨੂੰ। ਮਤਲਬ ਗਰਮ ਪਾਣੀ 'ਚ ਵੀ ਪਾ ਦੋਗੇ ਤਾਂ ਵੀ ਨਹੀਂ ਕੁਛ ਹੋਣਾ ਹੈਗਾ। 50 ਮੈਗਾਪਿਕਸਲ ਕੈਮਰਾ, 6300 ਡੋਮੈਸਟਿਕ ਪ੍ਰੋਸੈਸਰ ਹੈਗਾ ਵਾ, 45 ਵਾਟ ਦਾ ਫਾਸਟ ਚਾਰਜਰ। ਸਭ ਤੋਂ ਵੱਡੀ ਗੱਲ ਹੈ ਜੀ, 6000 mAh battery ਹੈਗੀ ਹੈ। ਬਾਕੀ ਫੋਨ ਮਸਾਂ ਇੱਕ ਦਿਨ ਕੱਢਦਾ, ਇਹ 1.5 ਤੋਂ 2 ਦਿਨ ਆਰਾਮ ਨਾਲ ਕੱਢ ਜਾਂਦਾ।
ਤੇ ਭਾਜੀ, ਹੁਣ ਰੇਟ ਕੀ ਦੇ ਦਈਏ ਆਪਾਂ?
ਰੇਟ ਵੀਰੇ, ਕੰਪਨੀ ਰੇਟ ਹੈਗਾ ਇਹਦਾ 15,000 ਰੁਪਈਆ, 6 GB 128 GB, ਪਰ ਆਪਾਂ ਇਹ ਤੁਹਾਨੂੰ ਐਡਾ ਵਧੀਆ ਗਿਫਟ ਨਾਲ ਲਾਇਆ ਵੀ ਇਹ ਤੁਹਾਨੂੰ ਆਨਲਾਈਨ ਨਾਲੋਂ ਵੀ ਸਸਤਾ ਪੈ ਜਾਣਾ ਹੈ।
ਮੈਂ ਕਹਿੰਦਾ ਦੁਕਾਨ ਤੇ ਆ ਜਾਓ, ਰੇਟ ਹੋਰ ਵੀ ਘਟਾ ਦਿਆਂਗੇ।
ਇੱਕ ਹੋਰ ਆ, ਇਹਦੇ ਨਾਲ ਸਪੈਸ਼ਲ ਅਸੀਂ ਲੈਪਟਾਪ ਬੈਗ ਫ੍ਰੀ ਦਿੰਦੇ ਆ। ਵੈਸੇ ਲੈਪਟਾਪ ਵੀ ਵੇਚਦੇ ਆ, Laptop bag, glass guard plus headphone ਨਾਲ ਫ੍ਰੀ ਹੈਗਾ ਬਿਲਕੁਲ।
ਨਾਲੇ ਤੁਹਾਨੂੰ ਲੈਪਟਾਪ ਵੀ ਮਿਲ ਜੂਗਾ ਉਰੇ ਤੇ ਤੁਹਾਨੂੰ LEDਆਂ ਮਿਲ ਜਾਣਗੀਆਂ, ਲੈਪਟਾਪ, LEDਆਂ, ਹਰ ਇੱਕ ਚੀਜ਼ ਜੋ ਤੁਹਾਡੇ ਘਰ 'ਚ ਚਾਹੀਦੀ ਹੈ।
Washing machine,
furniture, washing machine, ਜੋ ਵੀ ਲੱਲਾ ਭੱਬਾ। ਤੁਸੀਂ ਸਵੇਰੇ ਉੱਠਦੇ ਹੋ ਨਾ, ਤੁਹਾਨੂੰ ਚਾਹ ਵਾਲੀ ਕੇਤਲੀ ਵੀ ਦੇ ਦਿਆਂਗੇ। ਹੋਰ ਦੱਸੋ ਕੀ ਚਾਹੀਦਾ?
ਇਹ ਰਾਜੀ ਭਰਾ ਦੀ, ਭਰਾ ਇੰਨੀ ਵਡਿਆਈ ਕਰੀ ਜਾਂਦਾ, ਰੱਖਿਆ ਸਭ ਕੁਝ ਹੈ, ਮਿਲੂਗਾ ਸਭ ਕੁਝ।
ਦੇਖੋ, ਪੈਸਾ ਜ਼ਿੰਦਗੀ 'ਚ ਕੋਈ ਮਾਇਨੇ ਨਹੀਂ ਰੱਖਦਾ, ਇੱਕ ਪਿਆਰ ਵੀ ਹੁੰਦਾ।
ਵਾਲੇ ਵੀ ਰੱਖੇ ਆ।
ਇਹ ਸਿਰਫ ਦੁਕਾਨ ਪਿਆਰ ਦੇ ਸਿਰ ਤੇ ਚਲਾ ਰਹੇ ਨੇ ਤੇ ਤੁਸੀਂ ਆਓ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਰੇਟ ਉਹ ਮਿਲੂਗਾ ਜੋ ਪੂਰੇ ਪੰਜਾਬ 'ਚ ਨਹੀਂ ਮਿਲਣਾ। ਬਾਕੀ ਇਹਨਾਂ ਦਾ ਪੇਜ ਆ ਅਮਰੀਕ ਸਿੰਘ, ਤੇ ਉਹ ਤੁਸੀਂ ਫੋਲੋ ਜ਼ਰੂਰ ਕਰਿਓ, ਉਹਦੇ ਵਿੱਚ ਤੁਹਾਨੂੰ ਨਵੀਆਂ ਅਪਡੇਟਾਂ ਮਿਲਦੀਆਂ ਰਹਿਣਗੀਆਂ। ਤੇ ਭਾਜੀ ਇੱਕ ਵਾਰੀ ਤੁਹਾਨੂੰ ਐਡਰੈਸ ਦੱਸ ਦਿੰਦੇ ਨੇ ਆਪਣਾ।
ਹਾਂਜੀ ਭਾਜੀ, ਸਾਡਾ ਐਡਰੈਸ ਕੁਆਲਿਟੀ ਚੌਂਕ, ਸ਼ਿਮਲਾਪੁਰੀ, ਲੁਧਿਆਣਾ।
ਤੇ ਇਹਨਾਂ ਐਡਰੈਸ ਆ, ਦੇਖੋ ਸਮਾਨ ਤਾਂ ਬਹੁਤ ਪਿਆ, ਪਰ ਇਹ ਆ ਵੀ ਜਿੰਨਾ ਚਿਰ ਤੁਸੀਂ ਸ਼ਾਪ ਤੇ ਵਿਜ਼ਿਟ ਨਹੀਂ ਕਰਦੇ, ਓਨਾ ਚਿਰ ਤੁਹਾਨੂੰ ਉਹ ਸਮਾਨ ਨਹੀਂ ਦਿਖ ਸਕਦਾ, ਕਿਉਂਕਿ ਲਾਈਵ ਡੈਮੋ ਤੇ ਮੋਬਾਈਲ ਤੇ ਦੇਖਣਾ, ਇਹਦੇ ਵਿੱਚ ਫਰਕ ਹੁੰਦਾ। ਸੋ ਵੀਡੀਓ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।